ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ ਅਸੀਂ ਉਹਨੂੰ ਵੀ ਪਾਣੀ ਪਲਾਉਨੇ ਆ ਕੋਈ ਗੇੜ ਤੇ ਆ ਜਾਏ ਅਗਰ ਉਹ ਹੁੱਤੇ ਆਇਆ ਲੇਕਿਨ ਅਗਰ ਆਪਣੇ ਘਰ ਹੀ ਤੇ ਆਇਆ ਹੋਵੇ ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ ਆਲਰੇਡੀ ਪਾਣੀ ਹੈ ਨਹੀਂਗਾ ਕੋਲ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ ਪਾਣੀ ਛੱਡਣਾ ਪਏਗਾ ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣਦਿਆਂਗੇ ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਪਿਆਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ ਤੇ ਇਸ ਦੇ ਬਾਬਯੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਤਾਂ ਇਹਦੇ 'ਚ ਤੁਹਾਡੀ ناکਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਇੱਕ ਠੋਕੇ ਪੰਜਾਬ ਦੇ ਨਾਲ ਹੁਣ ਜ਼ਿੰਮੇਦਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਆ ਜਿਹੜਾ ਪ੍ਰੀਵੀਅਸ ਸਾਡਾ ਪੁਰਾਣੀ ਸਮਝੌਤੇ ਦਿੱਤਾ ਹੈ 8500 ਕਿਊਸਿਕ ਪਾਣੀ ਜੋ ਬੰਦਾ ਸੀ ਉਹਨਾਂ ਦਾ ਉਹ ਆਲਰੇਡੀ ਅਸੀਂ ਹਰਿਆਣਾ ਨੂੰ ਦੇ ਦਿੱਤਾ ਗਿਆ ਹੈ